ਕਿਉਂ ਇਹ ਧੋਣੀ ਨਿਕਲਾ ਸੀ, ਫਾਲਟਾ ਕੱਢਤਾ ਚੱਕ ਆਵੇ।
ਤੈਨੂੰ ਹਿਸਾਬ ਬਹੁਤ ਆ ਉਸਤਾਦ, ਤੂੰ ਤਾਂ ਯਾਰ ਮਿੰਟ 'ਚ ਹੀ ਕਰ ਦਿੰਦਾ ਕੰਮ।
ਓਏ ਹੋਰ, ਜਿੰਨੀ ਤੇਰੀ ਉਮਰ ਹੋ ਗਈ ਉਨਾ ਚਿਰ ਹੋ ਗਿਆ ਮੈਨੂੰ ਕੰਮ ਕਰਦੇ ਨੂੰ ਇੱਥੇ।
ਅੱਛਾ,
ਕਿਹੜਾ ਹੈ? ਓ ਹਾਂ ਮਨਦੀਪ।
ਓਏ ਹਾਂ, ਕਿੱਥੇ ਹੋ?
ਓਏ ਅਸੀਂ ਪੱਕੇ ਸੀ ਯਾਰ, ਅੰਦਰਲੇ ਗੁਰੂ ਘਰ ਕੋਲੇ ਕੰਮ ਜਿਹਾ ਕਰੀ ਜਾਂਦੇ ਸੀ।
ਓ ਛੇਤੀ ਛੇਤੀ ਦਫ਼ਤਰ ਪਹੁੰਚੋ, ਤੁਹਾਨੂੰ ਐਸ ਡੀ ਸਾਹਿਬ ਨੇ ਬੁਲਾਇਆ।
ਐਸਡੀਓ ਸਾਹਿਬ ਨੇ?
ਐਡੀ ਐਮਰਜੈਂਸੀ 'ਚ ਸਰ ਨੇ ਆਪਾਂ ਨੂੰ ਕਿਉਂ ਬੁਲਾਇਆ?
ਓਏ ਸਾਹਿਬ ਨੇ ਆਪਾਂ ਨੂੰ ਨਾਮ ਨੂਮ ਦੇਣਾ ਉਹ ਖੁਸ਼ ਹੋ ਕੇ ਆਪਣੇ ਕੰਮਾਂ ਤੋਂ।
ਹਾਂ, ਇਹ ਤਾਂ ਹੈ।
ਤੈਨੂੰ ਪਤਾ ਤਾਂ ਹੈ ਆਪਣਾ। ਆਹ ਆਉਂਦਾ ਓਏ, ਮਨਦੀਪ ਨੂੰ ਪੁੱਛਦੇ ਆਂਗੇ।
ਓਏ ਹਾਂ, ਆ ਗਏ।
ਕੀ ਗੱਲ ਹੋ ਗਈ, ਸਾਹਿਬ ਨੇ ਬੁਲਾਇਆ ਅੱਜ?
ਓਏ ਨੌ ਨੰਬਰ ਵਾਰਡ ਚੋਂ ਮੀਟਰ ਤੁਸੀਂ ਪੱਟ ਕੇ ਲਿਆਏ ਹੋ?
ਹਾਂ ਹਾਂ, ਮੈਂ ਪੱਟ ਕੇ ਲਿਆਂਦਾ ਉੱਥੋਂ ਮੀਟਰ।
ਭੈਣ ਤੇਰਾ ਚਾਈਨੀਜ਼ ਚ ਜੋੜ ਲਾਉਣਾ ਆਉਂਦਾ ਤੈਨੂੰ? ਵੱਡਾ ਇੰਜੀਨੀਅਰ ਬਣ ਜਾਨਾ। ਜਿਹਦਾ ਪੱਟ ਕੇ ਲਿਆਉਣਾ ਸੀ ਉਹਦਾ ਪੱਟ ਕੇ ਨਹੀਂ ਲਿਆਂਦਾ, ਹੋਰ ਹੀ ਇਹਦਾ ਮੀਟਰ ਪੱਟ ਲਏ। ਉਹ ਬੈਠਾ ਅੰਦਰ ਐਸਡੀਓ ਸਾਹਿਬ ਕੋਲੇ, ਪਾਉਂਦਾ ਤੁਹਾਡੇ ਹਾਰ।